ਸ੍ਰੀ ਅਕਾਲ ਤੁਸੀਂ ਦੇਖ ਰਹੇ ਹੋ ਨਿਊਜ਼ ਮਾਲਵਾ ਟਾਈਮ ਤੋਂ ਮੁੰਸ਼ੀ ਫਾਰਕ ਜੀ ਦੀ ਸਪੈਸ਼ਲ ਰਿਪੋਰਟ ਮਲੇਰ ਕੋਟਲਾ ਕਲੱਬ ਵਿਸ ਫਰੈਂਡਸ ਹੈਂਡੀਕੈਪ ਸੁਸਾਇਟੀ ਵੱਲੋਂ ਇੱਕ ਪ੍ਰੋਗਰਾਮ ਕੀਤਾ ਗਿਆ ਜਿਸ ਵਿੱਚ ਵਿਸ਼ੇਸ਼ ਤੌਰ ਤੇ ਸਟਾਰ ਇੰਪੈਕਟ ਵੱਲੋਂ ਐਡਵੋਕੇਟ ਹਾਜੀ ਮੁਹੰਮਦ ਸ਼ਮਸ਼ਾਦ ਤੇ ਗੁਰਚਲਨ ਸਿੰਘ ਨੇ ਪਹੁੰਚ ਕੇ ਲੋੜਵੰਦਾਂ ਨੂੰ ਇਹ ਬੈਟਰੀਆਂ ਵਾਲੇ ਸਕੂਟੀਆਂ ਦਿੱਤੀਆਂ ਤੇ ਹਾਜੀ ਜੀ ਨੇ ਕਿਹਾ ਕਿ ਫਰੈਂਡਸ ਹੈਂਡੀਕੈਪ ਸੁਸਾਇਟੀ ਵੱਲੋਂ ਇੱਕ ਚੰਗਾ ਉਪਰਾਲਾ ਹੈ ਜੋ ਆਪਣੀ ਜ਼ਿੰਦਗੀ ਤੋਂ ਬੇਆਸ ਹੋਈ ਘਰ ਬੈਠੇ ਸੀ ਅਜਿਹੇ ਵਿਅਕਤੀਆਂ ਨੂੰ ਇਹ ਬੈਟਰੀ ਵਾਲੀਆਂ ਸਕੂਟੀਆਂ ਦੇ ਕੇ ਉਹਨਾਂ ਨੂੰ ਆਪਣੇ ਪੈਰਾਂ ਤੇ ਖੜਾ ਹੋਣ ਦਾ ਮੌਕਾ ਦਿੱਤਾ ਹੈ ਇਸ ਨਾਲ ਇਹ ਲੋਕ ਛੋਟਾ ਮੋਟਾ ਕੰਮ ਵੀ ਕਰ ਸਕਦੇ ਹਨ ਇਲਾਕੇ ਤੇ ਅੱਜ ਇਹ ਫ੍ਰੈਂਚ ਕਲੱਬ ਵੱਲੋਂ ਇੱਕ ਉਪਰਾਲਾ ਜਿਹੜਾ ਕਿਤਾਗੈ ਸਾਈਕਲਿੰਗ ਦਿੰਦਾ ਇਹਨੂੰ ਕਿਸ ਨਜ਼ਰੀਏ ਨਾਲ ਦੇਖਦੇ ਇਹ ਇਹਦਾ ਇਹ ਫ੍ਰੈਂਚ ਵੈਲਫੇਅਰ ਸੁਸਾਇਟੀ ਦਾ ਇੱਕ ਬਹੁਤ ਵਧੀਆ ਉਪਰਾਲਾ ਹੈ ਬੱਸ ਦਾ ਜਿਹੜੇ ਕੰਮ ਸਰਕਾਰਾਂ ਨੂੰ ਕਰਨੇ ਚਾਹੀਦੇ ਨੇ ਉਹ ਇੱਕ ਸਮਾਜ ਸੇਵੀ ਸੰਸਥਾਾਂ ਮਾਂ ਕਰ ਰਹੀਆਂ ਨੇ ਜੋ ਕਿ ਹੋਰ ਵੀ ਸੰਸਦਵਾਂ ਨੂੰ ਚਾਹੀਦਾ ਕਿ ਇਹੋ ਜਿਹੇ ਉਪਰਾਲੇ ਕਰਨੇ ਚਾਹੀਦੇ ਨੇ ਕਿ ਲੋੜਵੰਦਾਂ ਦੀ ਮਦਦ ਕਰਨਾ ਹੀ ਸਭ ਤੋਂ ਵੱਡਾ ਪੁੰਨ ਦਾ ਕੰਮ ਹੈ। ਇਤੋਂ ਵੱਡਾ ਕੋਈ ਜਿਹੜਾ ਹੈਗਾ ਪੁੰਨ ਦਾ ਕੰਮ ਨਹੀਂ ਹੈਗਾ ਕਿ ਜਿਹੜੇ ਇੱਕ ਲੋੜਵੰਦ ਰਿਹਾ ਉਹਨਾਂ ਨੂੰ ਆਪਾਂ ਚੱਲਣ ਫਿਰਨ ਯੋਗ ਬਣਾ ਰਹੇ ਹਾਂ ਤੇ ਜਿਹੜਾ ਹੈਗਾ ਇਹਦੇ ਲਈ ਅਸੀਂ ਇਹਨਾਂ ਨੂੰ ਜਿਹੜਾ ਹੈ ਬਧਾਈ ਦਿੰਦੇ ਆ ਧੰਨਵਾਦ ਕਰਦੇ ਆ ਕਿ ਇਹਨਾਂ ਨੇ ਵੱਡਾ ਉਪਰਾਲਾ ਕਰਿਆ ਤੇ ਹੋਰ ਵੀ ਜਿਹੜੀਆਂ ਸੰਸਥਾਵਾਂ ਨੇ ਇਹਨਾਂ ਨੂੰ ਇਸ ਕੰਮ ਦੇ ਵਿੱਚ ਸਹਿਯੋਗ ਦਿੱਤਾ ਅਸੀਂ ਉਹਨਾਂ ਦਾ ਵੀ ਧੰਨਵਾਦ ਕਰਦੇ ਆ ਕੋਈ ਪ੍ਰੈਸ ਕਲਬ ਵੱਲੋਂ ਕੀ ਮੈਸੇਜ ਦੇਣਾ ਚਾਹੁੰਦੇ ਹੋ ਕਿ ਜਿਹੜਾ ਕਿ ਆਮ ਜਨਤਾ ਨੂੰ ਜਿਹੜਾ ਮੈਸੇਜ ਜਾਵੇ ਕੀ ਹੋਣਾ ਚਾਹੀਦਾ ਹੈ ਅੱਜ ਵੀ ਅਸੀਂ ਪ੍ਰੈਸ ਕਲਬ ਵੱਲੋਂ ਅਸੀਂ ਹੋਰ ਆਮ ਜਨਤਾ ਨੂੰ ਵੀ ਇਹੀ ਕਹਿਣਾ ਹੈ ਕਿ ਜਿਹੜਾ ਇਦਾਂ ਦਾ ਸਮਾਜ ਸੇਵਾ ਦਾ ਜਿਹੜੇ ਕਾਰਜ ਨੇ ਉਹ ਕਰਨੇ ਚਾਹੀਦੇ ਨੇ ਕਿ ਅਸੀਂ ਵੀ ਆਪਦੇ ਪ੍ਰੈਸ ਕਲਬ ਵੱਲੋਂ ਜੋ ਇਹ ਜੋ ਸੰਸਥਾਵਾਂ ਨੂੰ ਸਹਿਯੋਗ ਦੀ ਲੋੜ ਹੈ ਉਹ ਅਸੀਂ ਆਪਣੇ ਵੱਲੋਂ ਪੂਰਾ ਸਹਿਯ ਏ ਲੋਡ ਪੈਂਦੀ ਹੈ ਤਾਂ ਅਸੀਂ ਉਹਨਾਂ ਲਈ ਹਾਜ਼ਰ ਹਾਂ ਪ੍ਰਧਾਨ ਜੀ ਫਰੈਂਚ ਜਿਹੜੀ ਹੈਂਡੀਕੈਪਡ ਯੂਨੀਅਨ ਨੇ ਸਾਈਕਲیں ਦਿੱਤੀਆਂ ਨੇ ਇਹ ਤੁਹਾਨੂੰ ਕਿੱਦਾਂ ਲੱਗਿਆ ਤੁਸੇ ਸਰ ਇਹ ਬਹੁਤ ਵੱਡਾ ਉਪਰਾਲਾ ਮੁਹੰਮਦ ਅਨਵਾਰ ਸਾਹਿਬ ਦਾ ਜੋ ਹਰ ਹਫ਼ਤੇ ਜਾਂ ਹਰ ਮਹੀਨੇ ਦੇ ਵਿੱਚ ਦੋ ਵਾਰ ਹੈਂਡੀਕੈਪਸ ਨੂੰ ਇਹ ਟਰਾਈਸਾਈਕਲਸ ਦਿੰਦੇ ਨੇ ਜੋ ਇਲੈਕਟ੍ਰਿਕ ਨੇ ਬਿਲਕੁਲ ਹੀ ਜਿਨ੍ਹਾਂ ਦੀ ਕੀਮਤ ਬਹੁਤ ਜ਼ਿਆਦਾ ਲੈਂਕੋ ਕੰਪਨੀ ਦਾ ਨਾ ਅਲਾਈਂਸ ਆ ਉੱਥੋਂ ਇਹ ਸਰਕਾਰ ਦੀ ਮਦਦ ਨਾਲ ਬਹੁਤ بڑا ਐਫਰਟ ਆ ਇਹ ਜਿਹੜਾ ਅੱਜ ਤੱਕ ਕਿਸੇ ਨੇ ਨਹੀਂ ਪਹਿਲਾਂ ਕਿਤੇ ਐਫਰਟ ਕੀਤਾਗਾ ਬਲੇ ਕੋਲੇ ਦੇ ਵਿੱਚ ਜਿਹੜਾ ਇਹ ਕਰ ਰਹੇ ਨੇ ਕਿਉਂਕਿ ਅੰਗ ਇਹਨਾਂ ਨੂੰ ਇਹ ਚੀਜ਼ ਦੀ ਬਹੁਤ ਜ਼ਰੂਰਤ ਆ ਜਾਨ ਆਉਣ ਦੇ ਵਿੱਚ ਬੜੀ ਦੁੱਖ ਦਾ ਘਰ ਦੇ ਵਿੱਚ ਬੈਠ ਰਹੇ ਨੇ ਤੇ ਹੁਣ ਇਹ ਮਿਲਣ ਦੇ ਨਾਲ ਇਹ ਆਪਣਾ ਕੋਈ ਛੋਟਾ ਮੋਡਾ ਕਾਰੋਬਾਰ ਕਰ ਸਕਦਾ ਜਿਸ ਨਾਲ ਆਪਦਾ ਘਰ ਚਲਾ ਸਕਣ ਇਹ ਵੱਡਾ ਇੱਕ ਬਹੁਤ ਵੱਡਾ ਕੰਮ ਦਾ ਕੰਮ ਕਰ ਰਿਹਾ ਹੈ ਕਿ ਕਿ ਸਮਾਜ ਸੇਵਕ ਜਿਹੜੀਆਂ ਸੰਸਥਾਵਾਂ ਬਹੁਤ ਜੀ ਜਿਹੜੀਆਂ ਸੰਸਥਾਵਾਂ ਜਿਹੜੀਆਂ ਨੇ ਉਹਨਾਂ ਨੂੰ ਕਹੇ ਜੀ ਉਪਰਾਲੇ ਕਰਨੇ ਚਾਹੀਦੇ ਬਿਲਕੁਲ ਇਹ ਬਹੁਤ ਵਧੀਆ ਉਪਰਾਲਾ ਜੀ ਇਦਾਂ ਦਾ ਉਪਰਾਲਾ ਜਰੂਰ ਕਰਨਾ ਚਾਹੀਦਾ ਜਿਹਨਾਂ ਜਿਹੜਾ ਲੋਕ ਬਿਲਕੁਲ ਹੀ ਨੈਗਲੈਕਟਡ ਕਰਕੇ ਲੋਕ ਸੁਸਾਇਟੀ ਨੇ ਘਰਾਂ ਦੇ ਵਿੱਚ ਬਿਠਾ ਦੇ ਉਹਨਾਂ ਨੂੰ ਬਾਹਰ ਕੱਢ ਕੇ ਕੋਈ ਸੁਸਾਇਟੀ ਦੇ ਵਿੱਚ ਲੈ ਕੇ ਆਉਣਾ ਓਪਨ ਮਾਰਕੀਟ ਦੇ ਵਿੱਚ ਕੰਮ ਕਰਨਗੇ ਇਹ ਬੰਦੇ ਤੇ ਆਪਣਾ ਗੁਜ਼ਾਰਾ ਚਲਾ ਸਕਣਗੇ ਤੇ ਕਿਸੇ ਕਿੰਦੇ ਹੋਰ ਹੱਥਾਂ ਕਿੰਨੀ ਨਹੀਂ ਦੇਖਣਗੇ ਖਾਣਾ ਪੀਣ ਵਾਸਤੇ ਇਹ ਹੈ ਸਾਈਕਲ ਆਪਰੇਟਰ ਸੰਸਥਾ ਨਾਮ ਕੀ ਹੈ ਤੇ ਇਹ ਕੋਈ ਸਾਡੀ ਸੰਸਥਾ ਦਾ ਨਾਮ ਹੈ ਫਰੈਂਡ ਹੈਂਡੀਕੈਪਡ ਯੂਨੀਅਨ ਮਲੇਰਕੋਟਲਾ ਠੀਕ ਹੈ ਇਹ ਅਲਿੰਕੋ ਕੰਪਨੀ ਤੋਂ ਮਨਜ਼ੂਰ ਸ਼ੁਦਾ ਹੈਂਡੀਕੈਪਡ ਲੋਕਾਂ ਨੂੰ ਅਸੀਂ ਪ੍ਰੋਵਾਈਡ ਕਰਾਂ ਹੁਣ ਤੱਕ ਤੁਸੀਂ ਕਿੰਨਿਆ ਦੇ ਚੁੱਕੇ ਅਸੀਂ ਜੀ ਕਹੇ ਮਤਲਬ ਅਨਲਿਮਟਿਡ ਦੇ ਚੁੱਕੇ ਜਿਹੜਾ ਕਿ ਅਸੀਂ ਕਹਿੰਦੇ ਵੀ ਜਿਹੜੇ ਅੰਗ ਹਨ ਵਰਗ ਹੈ ਇਹਨਾਂ ਦਾ ਅਸੀਂ ਡੋਰ ਟੂ ਡੋਰ ਪਹੁੰਚ ਕਰ ਰਹੇ ਹਾਂ ਠੀਕ ਹੈ ਇਹਨਾਂ ਨੂੰ ਆਉਣ ਜਾਣ ਦੇ ਵਿੱਚ ਦਿੱਕਤ ਆndi ਸੀ ਅਸੀਂ ਇਹਨਾਂ ਨੂੰ ਘਰੋਂ ਕੱਢ ਕੇ ਆਜ਼ਾਦੀ ਦੇਣਾ ਚਾਹੁੰਦੇ ਆ ਵੀ ਇਹਨਾਂ ਦਾ ਦਿਮਾਗ ਜਿਹੜਾ ਉਹ ਫਰੈਸ਼ ਰਹੇ ਔਰ ਕੋਈ ਨਾ ਕੋਈ ਕਾਰੋਬਾਰ ਦੇ ਵਿੱਚ ਧਮਾਕਾ ਨਾ ਲਗਾਉਂ। ਤੁਹਾਨੂੰ ਸਰਕਾਰ ਵੀ ਕੋਈ ਸਹਾਇਤਾ ਕਰਦੀ ਹੈ ਕਿ ਨਹੀਂ? ਦੇਖੋ ਇਹ ਜਿਹੜੀਆਂ ਸਾਈਕਲੀਆਂ ਨੇ ਇਹ ਸਰਕਾਰ ਵੱਲੋਂ ਹੀ ਮਨਜ਼ੂਰਸ਼ੁਦਾ ਨੇ ਲਿੰਕੋ ਕੰਪਨੀ ਦੇ। ਠੀਕ ਹੈ ਅਸੀਂ ਇਹਨਾਂ ਦੇ ਨਾਲ ਰਲ ਕੇ ਲਿੰਕੋ ਕੰਪਨੀ ਦੇ ਇਹਨਾਂ ਨੂੰ ਲਿਆ ਕੇ ਪਰਵਾਇਡ ਕਰ ਨਹੀਂ ਇਹ ਸਾਈਕਲਿਆਂ ਦੇ ਅਲਾਵਾ ਸਰਕਾਰ ਕੋਈ ਇਹਨਾਂ ਦੀ ਹੋਰ ਸਾਨੂੰ ਸਰਕਾਰ ਵੱਲੋਂ ਕੋਈ ਵੀ ਮਦਦ ਨਹੀਂ ਮਿਲ ਰਹੀ ਹੈਗੀ ਇਹੀ ਹੈ ਜੋ ਕਿ ਸਾਨੂੰ ਅੰਗਹੀਨਾਂ ਨੂੰ ਮਤਲਬ ਸਾਈਕਲੀਆਂ ਪ੍ਰੋਵਾਇਡ ਇਹਨਾਂ ਨੂੰ ਸਾਰਿਆਂ ਨੂੰ ਪੈਨਸ਼ਨ ਵਗੈਰਾ ਲੱਗੀ ਹੋਈ ਹੈ ਪੈਨਸ਼ਨ ਤਕਰੀਬਨ ਸਾਰਿਆਂ ਨੂੰ ਲੱਗੀ ਹੋਈ ਹੈ ਅਸੀਂ ਮੰਗ ਕਰਦੇ ਹਾਂ ਵੀ ਜਿਹੜੀ ਅਸੀਂ ਚੋਣਾਂ ਦੇ ਵਿੱਚ ਚੋਣ ਮੈਨੀਫੈਸਟੋ ਦੇ ਵਿੱਚ ਇਹਨਾਂ ਨੇ ਭਗਵੰਤ ਮਾਨ ਨੇ ਵਾਅਦਾ ਕੀਤਾ ਦਾ 2500 ਪੈਨਸ਼ਨ ਦੇਣ ਦਾ ਅਸੀਂ ਉਹ ਵੀ ਮੰਗ ਕਰਦੇ ਹਾਂ ਵੀ ਸਾਡੇ ਅੰਗਹੀਨ ਵਰਗ ਨੂੰ ਦਿੱਤੀ ਜਾ